ਸਿੱਧੇ ਸ਼ਬਦਾਂ ਦੇ ਵਿੱਚ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਵੀ ਪਰਚਾ ਪਾਣਾ ਤਾਂ ਸਾਡੇ ਤੇ ਪਰਚਾ ਦੇ, ਅਸੀਂ ਡਰਦੇ ਨਹੀਂ। ਬਹੁਤ ਯਾਨੀ ਇੱਕ ਮੰਦਭਾਗੀ ਯਾਨੀ ਕਿ ਵਰਤੋਂ ਵੀ ਕੀਤੀ ਹੈ ਸ਼ਬਦਾਂ ਦੀ, ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਉਸ ਤੋਂ ਬਾਜਵਾ ਸਾਹਿਬ ਦਾ ਬਿਆਨ ਆਇਆ, ਉਹਦੇ ਬਾਰੇ ਤੁਹਾਨੂੰ ਦੱਸਾਂ ਕੀ ਬੋਲੇ ਨੇ ਉਹ। ਪਰ ਪਹਿਲਾਂ ਗੱਲ ਕਰਾਂ ਸੁਖਜਿੰਦਰ ਰੰਧਾਵਾ ਤੇ ਸਾਡੇ ਨਾਲ ਜੁੜੇ ਨੇ ਮਾਨਸਾ ਤੋਂ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਬਹੁਤ ਇੱਕ ਵੱਡਾ ਸੁਖਜਿੰਦਰ ਰੰਧਾਵਾ ਨੇ ਚੈਲੰਜ ਹੀ ਕਰਤਾ ਭਗਵੰਤ ਮਾਨ ਨੂੰ।
ਹਾਂਜੀ, ਦੇਖੋ, ਜਦੋਂ ਉਹ ਇਲੈਕਸ਼ਨਾਂ 'ਚ ਸਾਲ ਡੂਢ ਸਾਲ ਰਹਿ ਜਾਂਦਾ ਨਾ ਉਦੋਂ ਫਿਰ ਮਤਲਬ ਜਿਹੜੇ ਆਰੋਪ ਪ੍ਰਤੀ ਆਰੋਪ, ਇੱਕ ਦੂਜੇ ਤੇ ਤੰਜ, ਮਤਲਬ ਇਹ ਪਹਿਲਾਂ ਤੋਂ ਹੀ ਚੱਲਦਾ ਆਉਂਦਾ ਲੋਕਤੰਤਰ ਦੇ ਵਿੱਚ।
ਜੀ, ਜੀ।
ਤੇ ਜਿਹੜਾ ਹੁਣ ਮਤਲਬ ਇਹਨਾਂ ਨੇ ਕੀਤਾ, ਇਹ ਵੀ ਇੱਕ ਇਸੇ ਹਿੱਸਾ ਹੈ, ਇਸੇ ਦਾ ਇੱਕ ਪਾਰਟ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਕਹੋ ਕੁਛ ਮਰਜ਼ੀ, ਪਰ ਸ਼ਬਦਾਂ ਦੀ ਜਿਹੜੀ ਮਰਿਆਦਾ ਹੈ ਨਾ, ਉਹ ਨਹੀਂ ਭੁੱਲਣੀ ਚਾਹੀਦੀ। ਇੱਕ ਜਿਹੜਾ ਚੰਗਾ ਅਗਾਂਹ ਵਧੂ ਲੀਡਰ ਹੁੰਦਾ, ਉਹ ਸ਼ਬਦਾਂ ਨੂੰ ਮਤਲਬ ਇੱਕ ਮਣਕਿਆਂ ਦੀ ਤਰ੍ਹਾਂ ਪਰੋ ਕੇ ਗੱਲ ਕਰਦਾ ਹੁੰਦਾ। ਜਿਹੜਾ ਸਿੱਧਾ ਤੂੰ ਤੜਾਕ ਵਾਲਾ ਜਾਂ ਪਰਿਭਾਸ਼ਾ ਹੈ, ਇਹ ਬਹੁਤੀ ਚੰਗੀ ਨਹੀਂ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਇਹ ਸ਼ਬਦ ਬੋਲੇ ਆ ਰਹੇ ਸੀ ਤਾਂ ਜਿੱਥੇ ਰੈਲੀ ਹੋ ਰਹੀ ਸੀ, ਉਹ ਸਾਨੂੰ ਤਾਂ ਰੈਲੀ ਦਾ ਪਤਾ ਨਹੀਂ ਲੱਗ ਸਕਿਆ ਐਗਜ਼ੈਕਟ ਕਿੱਥੇ ਹੈ। ਉੱਥੇ ਰਾਜਾ ਵੜਿੰਗ ਵੀ ਖੜੇ ਸੀ, ਸਾਈਡ ਤੇ ਬਾਜਵਾ ਸਾਹਿਬ ਵੀ ਖੜੇ ਸੀ। ਔਰ ਜਦੋਂ ਰੰਧਾਵਾ ਜੀ ਬੋਲਣਾ ਸ਼ੁਰੂ ਹੋਏ ਤਾਂ ਰਾਜਾ ਵੜਿੰਗ ਤੇ ਬਾਜਵਾ ਜੀ ਪਿੱਛੇ ਦੇਖ ਕੇ ਹੈਰਾਨ ਹੋ ਰਹੇ ਸੀ ਵੀ ਰੰਧਾਵਾ ਜੀ ਸਿੱਧੇ ਹੀ ਖੁੱਲ੍ਹ ਕੇ ਹੀ ਬੋਲ ਰਹੇ ਨੇ ਹੁਣ ਤਾਂ।
ਹਾਂਜੀ, ਜੇ ਖੜੇ ਸੀਗੇ ਉਹ ਤਾਂ ਖੜੇ ਤਾਂ ਹਨ, ਮੈਂ ਵੀ ਦੇਖਿਆ। ਤੇ ਇਹ ਵੀ ਰੰਧਾਵਾ ਸਾਹਿਬ ਵੀ ਕਾਫੀ ਮਤਲਬ ਗਰਮ ਸਪੀਚ ਕਰ ਰਹੇ ਸੀਗੇ ਵੀ ਸਾਡੇ ਮਾਂ ਦਾ ਦੁੱਧ ਪੀਤਾ ਹੀ ਤਾਂ ਮਤਲਬ ਇਸ ਤਰ੍ਹਾਂ ਦਾ ਜਿਹੜਾ ਹੈ ਨਾ, ਇਹਦੇ ਨਾਲ ਮਸਲਾ ਤਾਂ ਅੱਜ ਜੇ ਇਸ ਤਰ੍ਹਾਂ ਦੀਆਂ ਲੜਾਈਆਂ ਲੜਨ ਨਾਲੋਂ ਅੱਜ ਪੰਜਾਬ ਪਿੱਛੇ ਜਿਹੜਾ ਪੰਜਾਬ ਦੀ ਜਨਤਾ ਪਾਣੀਆਂ ਦੇ ਵਿੱਚ ਡੁੱਬੀ ਖੜੀ ਹੈ, ਉਹਦੀਆਂ ਗੱਲਾਂ ਕਰਦੇ ਤਾਂ ਵੱਧ ਬਿਹਤਰ ਹੁੰਦਾ ਤੇ ਲੋਕਾਂ ਦੇ ਉੱਤੇ ਵੱਧ ਇੰਪ੍ਰੈਸ਼ਨ ਵੀ ਪੈਂਦਾ।
ਜੀ, ਉਹੀ ਗੱਲ ਹੈ ਨਾ, ਦੇਖੋ ਮੁੱਖ ਮੰਤਰੀ ਨੂੰ ਕੋਈ ਪੰਜਾਬ ਦੇ ਮੁੱਦਿਆਂ ਤੇ ਨਹੀਂ ਖਿੱਚਦਾ, ਵਿਰੋਧੀ ਕੋਈ ਨਹੀਂ ਬੋਲਦਾ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਅਸੀਂ ਵਿਰੋਧੀ ਧਿਰ ਦੇ ਨੇਤਾ, ਉਧਰੋਂ ਤੁਹਾਡੀ ਸੁੱਤੇ ਰਹਿੰਦੇ ਹੋ ਤੇ ਇਧਰੋਂ ਤੁਸੀਂ ਮਾੜੇ ਮਾੜੇ ਤੰਜ ਕੱਸ ਰਹੇ ਹੋ ਆਪਸ ਦੇ ਵਿੱਚ। ਜਾ ਕੇ ਚੋਣਾਂ ਇੱਕ ਸਾਲ ਦਾ ਟਾਈਮ ਰਹਿ ਗਿਆ, ਲੋਕਾਂ ਦੇ ਉੱਪਰ ਮਾੜੀ ਛਵੀ ਬਣ ਰਹੀ ਹੈ ਇੱਕ ਦੇਖਿਆ ਜੀ ਤਾਂ।
ਦੇਖੋ ਜੀ, ਗੱਲ ਇਹ ਹੈ ਵੀ ਜਿਹੜੇ ਕਾਂਗਰਸ ਦੇ ਨੇ, ਇਹਦੇ ਚ ਸੀਐਮ ਦੇ ਕੈਂਡੀਡੇਟ 6-7 ਨੇ ਇਹ ਹੁਣ ਇੱਕ ਦੂਜੇ ਦੇ ਉੱਤੋਂ ਵੱਧ ਬੋਲ ਕੇ ਮਤਲਬ ਦੂਜੇ ਨੂੰ ਦੱਬਣਾ ਚਾਹੁੰਦੇ ਨੇ।
ਜੀ,
ਇਹ ਇਦੂੰ ਵੱਧ ਹੋਰ ਕੁਝ ਨਹੀਂ। ਜੇ ਤਾਂ ਇਹ ਪਜਾਮੇ ਟੰਗ ਕੇ ਲੋਕਾਂ ਦੇ ਨਾਲ ਖੜਨ ਹੜ੍ਹਾਂ ਦੇ ਵਿੱਚ, ਇਹਨਾਂ ਉੱਧਰਲੇ ਏਰੀਏ 'ਚ ਤਾਂ ਕਾਫੀ ਕੁਝ ਹੋ ਰਿਹਾ ਹੈ, ਅੰਮ੍ਰਿਤਸਰ ਸਾਈਡ, ਇੱਧਰ ਪਠਾਨਕੋਟ ਸਾਈਡ, ਭੁਲੱਥ ਸਾਈਡ, ਤਰਨਤਾਰਨ ਵਾਲਾ ਸਾਈਡ, ਇੱਧਰ ਪਾਣੀ ਨੇ ਬਹੁਤ ਬੁਰਾ ਹਾਲ ਕਰ ਰੱਖਿਆ। ਮਤਲਬ ਸਰਕਾਰ ਨੂੰ ਗਾਲਾਂ ਦੇਣ ਨਾਲੋਂ ਜੇ ਉਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ ਤਾਂ ਵੱਧ ਠੀਕ ਹੋ ਸਕਦਾ ਤੇ ਇੱਕ ਉਦਾਹਰਨ ਪੇਸ਼ ਹੋ ਸਕਦੀ ਹੈ ਜੋ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਕੁਛ ਸਹਾਈ ਵੀ ਹੋ ਸਕਦੀ ਹੈ। ਗੱਲ ਕਰ ਵੀ ਜੇ ਆਪਾਂ ਕਿਸੇ ਨੂੰ ਇੱਥੇ ਬੈਠ ਕੇ ਗਾਲਾਂ ਦੇਈ ਜਾਈਏ, ਇਹ ਕੋਈ ਬਹੁਤੀ ਅੱਛੀ ਗੱਲ ਨਹੀਂ। ਇੱਕ ਗੱਲ ਉਹਨਾਂ ਦੀ ਜ਼ਰੂਰ ਹੈ, ਉਹਨਾਂ ਨੇ ਕਿਹਾ ਨਜਾਇਜ਼ ਪਰਚੇ, ਜਿਹੜਾ ਵੀ ਕੋਈ ਪਰਚਾ ਹੁੰਦਾ ਹੈ, ਇਹ ਜ਼ਰੂਰ ਚਾਹੀਦਾ ਵੀ ਉਹਦੀ ਵੀਡੀਓਗ੍ਰਾਫੀ ਤਾਂ ਘੱਟ ਤੋਂ ਘੱਟ ਹੋਵੇ। ਜਿਵੇਂ ਮਜੀਠੀਆ ਸਾਹਿਬ ਦੀ ਉਹਨਾਂ ਨੇ ਤਲਾਸ਼ੀ ਲਈ ਸੀ, ਉਹ ਵੀਡੀਓ ਬਣੀਆਂ ਨੇ ਉਹਨਾਂ ਉਸ ਚੀਜ਼ਾਂ। ਇਸੇ ਤਰ੍ਹਾਂ ਜੇ ਕੋਈ ਵੀ ਕਿਸੇ ਤੇ ਵੀ ਕੋਈ ਪਰਚਾ ਹੁੰਦਾ, ਕਿਸੇ ਤੇ ਕੋਈ ਡਰੱਗ ਦਾ ਪਰਚਾ ਹੁੰਦਾ, ਕਿਸੇ ਤੇ ਕੋਈ ਮਾਰ ਮਰਾਈ ਦਾ ਪਰਚਾ ਹੁੰਦਾ, ਜਦੋਂ ਕਿ ਅੱਜ ਕੱਲ੍ਹ ਤਾਂ ਇੰਨੀਆਂ ਫੈਸਿਲਿਟੀਆਂ, ਮਤਲਬ ਵਿਗਿਆਨ ਤਰੱਕੀ ਕਰ ਗਿਆ, ਇੱਕ ਕਬੂਤਰ ਨੂੰ ਬਿੱਲੀ ਖਾਂਦੀ ਹੈ ਤਾਂ ਉਹਦੀ ਵੀ ਵੀਡੀਓ ਆ ਜਾਂਦੀ ਹੈ। ਫਿਰ ਜਦੋਂ ਇੱਕ ਇਸ ਤਰ੍ਹਾਂ ਦੇ ਪਰਚੇ ਪੈਂਦੇ ਨੇ ਜਿਹਨੂੰ ਬਾਅਦ ਦੇ ਵਿੱਚ ਨਜਾਇਜ਼ ਕਿਹਾ ਜਾਂਦਾ, ਮਤਲਬ ਉਹਨਾਂ ਦੀ ਵੀ ਕੋਈ ਨਾ ਕੋਈ ਨਾ ਜਿਹੜੀ ਇਸ ਤਰ੍ਹਾਂ ਦੀ ਪ੍ਰੂਫਿੰਗ ਹੈ ਉਹ ਜ਼ਰੂਰ ਚਾਹੀਦੀ ਹੈ। ਸਰਕਾਰ ਨੂੰ ਵੀ ਇਸ ਪਾਸੇ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ।
ਮੈਂ ਤੁਹਾਨੂੰ ਦੱਸ ਦੇਣਾ ਕਿ ਬਾਜਵਾ ਸਾਹਿਬ ਦਾ ਇੱਕ ਬਾਅਦ ਚੋਂ ਬਿਆਨ ਆਇਆ। ਬਾਜਵਾ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਇਹ ਸਿਰਫ ਕੇਜਰੀਵਾਲ ਜੀ ਦੀ ਜਿਹੜੀ ਆਸ਼ਕੀ ਚੱਲ ਰਹੀ ਦਿੱਲੀ 'ਚ, ਉਹਨਾਂ ਨੂੰ ਖੁਸ਼ ਰੱਖਣ ਦੇ ਲਈ ਸਾਰਾ ਕੁਝ ਕਰ ਰਹੇ ਨੇ। ਪੰਜਾਬ ਦੇ ਵਿੱਚ ਗੈਂਗਸਟਰਿਜ਼ਮ ਵੱਧ ਰਿਹਾ ਹੈ, ਲੜਾਈਆਂ ਹੋ ਰਹੀਆਂ ਨੇ, ਬੰਦੇ ਮਰ ਰਹੇ ਨੇ ਤੇ ਪੰਜਾਬ ਵੱਲ ਭਗਵੰਤ ਮਾਨ ਦਾ ਕੋਈ ਯਾਨੀ ਕਿ ਧਿਆਨ ਹੀ ਨਹੀਂ ਹੈ। ਇਹਦਾ ਧਿਆਨ ਪੂਰਾ ਦਿੱਲੀ ਵੱਲ ਕੇਂਦਰਿਤ ਕੀਤਾ ਹੋਇਆ ਆਪਣਾ।
ਦੇਖੋ ਜੀ, ਧਿਆਨ ਤਾਂ ਸਾਰੀਆਂ ਪਾਰਟੀਆਂ ਦੇ ਦਿੱਲੀ ਵੱਲ ਹੈ, ਕਾਂਗਰਸ ਦਾ ਵੀ ਦਿੱਲੀ ਵੱਲ ਹੈ, ਇਹਨਾਂ ਦਾ ਵੀ ਦਿੱਲੀ ਵੱਲ ਹੈ, ਅਕਾਲੀ ਦਲ ਵਾਲਿਆਂ ਦਾ ਵੀ ਦਿੱਲੀ ਵੱਲ ਹੈ, ਬੀਜੇਪੀ ਵਾਲਿਆਂ ਦਾ ਵੀ ਦਿੱਲੀ ਵੱਲ ਹੈ।
ਜੀ।
ਮਤਲਬ ਦਿੱਲੀ ਤੋਂ ਬਿਨਾਂ ਤਾਂ ਮਸਲਾ ਹੱਲ ਹੀ ਨਹੀਂ। ਕਿਸੇ ਵੀ ਪਾਰਟੀ, ਕੋਈ ਪਾਰਟੀ ਜਿੱਤ ਜੇ, ਕੋਈ ਪਾਰਟੀ ਹਾਰ ਜੇ, ਮਸਲਾ ਤਾਂ ਗੱਲ ਦਿੱਲੀ ਨਾਲ ਹੀ ਸੰਬੰਧਿਤ ਹੋਊਗਾ, ਕਿਉਂਕਿ ਦਿੱਲੀ ਦੇ ਵਿੱਚ ਸੈਂਟਰ ਬੈਠਾ ਹੈ। ਇਹ ਮਸਲਾ ਸੈਂਟਰ ਨਾਲ ਹੈ, ਦਿੱਲੀ ਇਕੱਲੀ ਦਿੱਲੀ ਸ਼ਹਿਰ ਹੈ ਜਿਹੜਾ ਜਾਂ ਦਿੱਲੀ ਸਟੇਟ ਹੈ ਉਹਦੇ ਨਾਲ ਨਹੀਂ ਹੈ। ਜਿਹੜਾ ਉਹਦੇ ਵਿੱਚ ਬੈਠੇ ਲੋਕ ਨੇ, ਰਾਜਕਰਤਾ, ਇਹਨਾਂ ਦੇ ਆਕਾ ਬੈਠੇ ਨੇ, ਉਹਨਾਂ ਨਾਲ ਮਤਲਬ ਇਹ ਗੱਲ ਹੁੰਦੀ ਹੈ ਵੀ ਦਿੱਲੀ ਦਾ ਧਿਆਨ ਹੈ। ਔਰ ਦਿੱਲੀ ਹੁਣ ਅੱਜ ਕੇਜਰੀਵਾਲ ਦਾ ਜਨਮ ਦਿਨ ਹੈ, ਉਹਨੂੰ ਵੀ ਵਧਾਈਆਂ ਨੇ। ਤੇ ਗੱਲ ਕਰ ਵੀ ਹਰ ਇੱਕ ਦਾ ਹੀ ਧਿਆਨ ਦਿੱਲੀ ਵੱਲ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਦੇ ਆਕਾ ਕੇਜਰੀਵਾਲ ਨੇ, ਰੰਧਾਵਾ ਸਾਹਿਬ ਦੇ ਜਾਂ ਬਾਜਵਾ ਸਾਹਿਬ ਦੇ ਆਕਾ ਰਾਹੁਲ ਗਾਂਧੀ ਜੀ ਨੇ। ਗੱਲ ਤਾਂ ਇਹ ਹੈ ਨਾ ਵੀ ਇਹਦਾ ਮਤਲਬ ਮੁੱਦਿਆਂ ਦੀ ਸਿਆਸਤ ਕਰੋ, ਲੋਕਾਂ ਦੇ ਉੱਤੇ ਮੁਸੀਬਤ ਹੈ ਜਿਹੜੀ, ਮੁਸੀਬਤ ਨੂੰ ਨਿਵਾਰਨ ਦਾ ਹੱਲ ਕਰੋ। ਤੁਸੀਂ ਪਸ਼ੂਆਂ ਵਾਸਤੇ ਕਿੰਨਾ ਚਾਰਾ ਭੇਜਦੇ ਹੋ, ਤੁਸੀਂ ਲੋਕਾਂ ਨੂੰ ਕੀ ਸਹੂਲਤ ਦਿੰਦੇ ਹੋ, ਕੀ ਲੋਕਾਂ ਵਾਸਤੇ ਲੰਗਰ ਪਾਣੀ ਦਾ ਇੰਤਜ਼ਾਮ ਕਰਦੇ ਹੋ, ਕੀ ਲੋਕਾਂ ਦਾ ਮਤਲਬ ਹੋਰ ਕੱਪੜੇ ਲੀੜੇ ਦਾ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋ, ਨਾ ਕਿ ਸਰਕਾਰ ਨੂੰ ਕੋਸਣ ਦਾ ਕੰਮ।
ਜੀ ਜੀ। ਔਰ ਮੈਂ ਤੁਹਾਨੂੰ ਦੱਸਦਾ ਕਿ ਬਾਜਵਾ ਸਾਹਿਬ ਦਾ ਜਿਹੜਾ ਬਿਆਨ ਆਇਆ, ਤੁਹਾਨੂੰ ਮੈਂ ਸ਼ਾਇਦ ਨਹੀਂ ਭੇਜ ਸਕਿਆ, ਮੈਂ ਪੂਰਾ ਸੁਣ ਕੇ ਹਟਿਆ ਥੋੜ੍ਹੀ ਦੇਰ ਪਹਿਲਾਂ। ਉਹਦੇ ਵਿੱਚ ਪਹਿਲੇ 2 ਮਿੰਟ ਦੇ ਵਿੱਚ ਹੀ ਬੜੇ ਯਾਨੀ ਗਲਤ ਸ਼ਬਦ ਵਰਤੋਂ ਕੀਤੀ ਗਈ ਭਗਵੰਤ ਮਾਨ ਸਾਹਿਬ ਬਾਰੇ ਵੀ ਨਾ ਤਾਂ ਇਹ ਸਿੱਖ ਹੈ ਨਾ ਸਰਦਾਰ ਹੈ, ਇਹ ਪਹਿਲਾ ਅਜਿਹਾ 75 ਸਾਲ ਸਾਨੂੰ ਮੁੱਖ ਮੰਤਰੀ ਮਿਲਿਆ ਵੀ ਜਿਹੜਾ ਪੱਗ ਬੰਨ੍ਹਦਾ ਜੇ ਸਿਰ ਤੇ ਵਾਲ ਨਹੀਂ ਹੈ। ਔਰ ਕਹਿੰਦੇ ਇਸਨੇ ਬਰਨਾਲੇ ਵਿੱਚ ਆਪਣੀ ਮਾਂ ਦੇ ਸਿਰ ਤੇ ਆ ਕੇ ਸਹੁੰ ਖਾਧੀ ਕਿ ਨਸ਼ਾ ਨਹੀਂ ਕਰੇਗਾ, ਪਰ ਕਹਿੰਦੇ 2:30 ਵਜੇ ਤੱਕ ਕਹਿੰਦੇ ਡੱਕਿਆ ਰਹਿ ਸ਼ੁਰੂ ਹੋ ਜਾਂਦਾ ਏ। ਤੇ ਕਹਿੰਦੇ ਫਿਰ ਇਹ ਜੀ ਸਹੁੰ ਖਾਣ ਦਾ ਫਾਇਦਾ ਕੀ?
ਦੇਖੋ ਜੀ, ਇਹ ਤਾਂ ਤਵਾ ਲਾਉਣ ਦੀਆਂ ਕੋਸ਼ਿਸ਼ਾਂ ਨੇ।
ਜੀ
12,000 ਕਰੋੜ ਰੁਪਏ ਦੀ ਸ਼ਰਾਬ ਪੀਤੀ ਜਾਂਦੀ ਆ, ਉਹ ਸਾਰੇ ਪੰਜਾਬੀ ਪੀਂਦੇ ਨੇ।
ਜੀ ਜੀ।
ਜੇ ਕੋਈ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਾ ਕਰਦੀ ਹੈ ਜਾਂ ਸ਼ਰਾਬ ਪੀਂਦੀ ਹੈ ਤਾਂ ਉਹ ਪਿਛਲੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਅਕਾਲੀ ਦਲ ਸਰਕਾਰ ਨੇ ਵੀ 80,000 ਕਰੋੜ ਰੁਪਏ ਦੀ ਸ਼ਰਾਬ ਨਸ਼ਾ ਵੇਚਿਆ, ਕਾਂਗਰਸ ਨੇ ਵੀ 5 ਸਾਲਾਂ ਦੇ ਵਿੱਚ ਕਾਫੀ ਮਤਲਬ 50, 55, 60 ਹਜ਼ਾਰ ਕਰੋੜ ਰੁਪਏ ਦਾ ਨਸ਼ਾ ਵੇਚਿਆ। ਇਹ ਨਸ਼ੇ ਤੋਂ ਬਿਨਾਂ ਸਰਕਾਰਾਂ ਨਹੀਂ ਚੱਲਦੀਆਂ।
ਜੀ
ਜੇ ਨਸ਼ਾ ਵੇਚਣਗੇ ਲੋਕ, ਲੋਕ ਹੀ ਖਾਣਗੇ ਜਾਂ ਵਰਤਣਗੇ, ਜਿਹਦੇ ਨਾਲ ਸਰਕਾਰਾਂ ਆਪਣੀਆਂ ਮੌਜ ਮਸਤੀਆਂ ਕਰਦੀਆਂ ਨੇ ਤੇ ਲੋਕਾਂ ਦੇ ਘਰਾਂ ਦੇ ਵਿੱਚੋਂ ਸੱਥਰ ਵਿਛਦੇ ਨੇ।
ਜੀ ਜੀ। ਮੈਂ ਡਾਕਟਰ ਸਾਹਿਬ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਬਾਜਵਾ ਸਾਹਿਬ ਨੇ ਬਿਆਨ ਦਿੱਤਾ ਕਾਂਗਰਸ ਦੇ ਨੇ, ਉਹ ਇਹ ਭੁੱਲ ਗਏ ਵੀ ਜਿਹੜੇ ਉਹਨਾਂ ਦੇ ਮੇਨ ਆਗੂ ਨੇ ਰਾਜਾ ਵੜਿੰਗ, ਉਹ ਵੀ ਪੱਗ ਬੰਨਣ ਲੱਗ ਗਏ ਨੇ। ਉਹਨਾਂ ਦੇ ਵੀ ਜੂੜਾ ਨਹੀਂ ਹੈ, ਯਾਨੀ ਕਿ ਵਾਲ ਉਹਨਾਂ ਦੀ ਕਟਿੰਗ ਹੈ, ਪਰ ਉਹ ਪੱਗ ਬੰਨ੍ਹਦੇ ਨੇ। ਉਹਨਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਆਪਣੀ ਪਾਰਟੀ ਬਾਰੇ ਵੀ।
ਹਾਂਜੀ, ਕੋਈ ਵੀ ਬੰਦਾ, ਮਤਲਬ ਬਾਜਵਾ ਸਾਹਿਬ ਬਹੁਤ ਸਿਆਣੇ ਨੇ, ਲੰਬਾ ਤਜਰਬਾ ਉਹਨਾਂ ਦਾ। ਕਈ ਵਾਰੀ ਥੋੜਾ ਜਿਹਾ ਭਾਵੁਕ ਹੋ ਜਾਂਦੇ ਨੇ, ਉਹ ਵੀ ਭਾਵੁਕ ਹੋ ਕੇ ਥੋੜਾ ਜਿਹਾ ਇਸ ਤਰ੍ਹਾਂ ਦੇ ਜਿਹੜੇ ਸ਼ਬਦਾਂ ਦੀ ਵਰਤੋਂ ਕਰ ਜਾਂਦੇ ਨੇ। ਕਾਫੀ ਮਿਹਨਤ ਤੋਲ ਕੇ ਬੋਲਣ ਵਾਲੇ ਬੰਦੇ ਨੇ, ਸਿਆਸਤ ਦੇ ਵਿੱਚ ਡੂੰਘਾ ਤਜਰਬਾ ਉਹਨਾਂ ਦਾ। ਗੱਲ ਕਰ ਕਈ ਵਾਰੀ ਭਾਵੁਕ ਹੋ ਕੇ ਨਾ ਮਤਲਬ ਆਪੇ ਤੋਂ ਬਾਹਰ ਹੋ ਜਾਂਦੇ ਨੇ, ਉਦੋਂ ਇਸ ਤਰ੍ਹਾਂ ਦੀ ਕੋਈ ਗਲਤੀ ਕਰ ਜਾਂਦੇ ਨੇ। ਹਰ ਇੱਕ ਉਹਨਾਂ ਕੋਲੇ ਅੰਕੜਾ ਹੁੰਦਾ, ਅੰਕੜੇ ਦੇ ਹਿਸਾਬ ਨਾਲ ਗੱਲ ਕਰਦੇ ਆ। ਚਲੋ ਕੋਈ ਗੱਲ ਨਹੀਂ, ਇਹ ਤਾਂ ਕਹਿਤੀ। ਹੁਣ ਮਾਨ ਸਾਹਿਬ ਦਾ ਵੀ ਜਵਾਬ ਦੇਖੋ ਕਿਸ ਤਰ੍ਹਾਂ ਆਊਗਾ। ਉਹ ਵੀ ਇੱਟ ਚੱਕੀ ਨੂੰ ਪੱਥਰ ਚੱਕਦੇ ਨੇ। ਕੋਈ ਗੱਲ ਨਹੀਂ, ਦੇਖੋ ਕਿਆ ਹੋਤਾ ਹੈ ਅੱਗੇ ਅੱਗੇ। 1.5 ਸਾਲ ਹੈ, 1.5 ਸਾਲ ਜੇ ਲੋਕਾਂ ਦੇ ਮਿਲ ਬੈਠ ਕੇ ਕੰਮ ਕਰਨ ਤਾਂ ਚੰਗਾ ਸੀ, ਨਹੀਂ ਫਿਰ ਲੋਕਾਂ ਦਾ ਇਕੱਲਾ ਮਨੋਰੰਜਨ ਜਾਂ ਉਧਰੋਂ ਉਧਰ ਹੀ ਗਾਲ ਗਲੂਚਾ ਕਰਨ ਵਾਲੀ ਹੀ ਸਮਾਂ ਨਾ ਲੰਘਾਇਆ ਜਾਵੇ।
ਜੀ ਜੀ। ਪਰ ਡਾਕਟਰ ਸਾਹਿਬ, ਗੱਲ ਸਾਡੀ ਇਹ ਗੱਲ ਚੱਲ ਰਹੀ ਸੀ ਇਹ ਲਾਈਵ ਤੋਂ ਪਹਿਲਾਂ ਆਪਸ ਦੇ ਵਿੱਚ ਸਟਾਫ ਮੈਂਬਰ ਦੀ ਵੀ ਇਹ ਜਿਹੜੀ ਸਰਕਾਰ ਹੈ ਬੜੀ ਔਖੀ ਬਣਾਈ ਸੀ, 92 ਉਮੀਦਵਾਰ ਆਪਾਂ ਦਿੱਤੇ ਸੀ ਚੁਣ ਕੇ ਪੰਜਾਬ ਦੇ ਲੋਕਾਂ ਨੇ, ਇਹ ਬੜੀ ਔਖੀ ਸਰਕਾਰ ਬਣੀ ਸੀ। ਸਾਨੂੰ ਇਹ ਨਹੀਂ ਪਤਾ ਹੁਣ ਸਮੇਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਵੋਟ ਪਾਈਏ ਕਿਹਨੂੰ ਪਾਈਏ। ਅਕਾਲੀ ਦਲ ਵਾਲੇ ਵੀ ਸਾਡਾ ਸਾਥ ਛੱਡੇ, ਕਾਂਗਰਸ ਛੱਡ ਗਏ। ਇਹਨਾਂ ਨੇ ਇੱਕ ਨਵੇਂ ਗਠਨ ਨੂੰ ਸਮਝੌਤੇ ਨੂੰ ਦਿੱਤਾ ਸੀ ਮੌਕਾ, ਇਹਨਾਂ ਨੇ ਵੀ ਕੋਈ ਨਹੀਂ ਕੀਤਾ ਲੋਕਾਂ ਲਈ। ਹੁਣ ਅਗਲੀਆਂ ਚੋਣਾਂ ਯਾਨੀ ਕਿ ਪਤਾ ਨਹੀਂ ਕਿੱਦਾਂ ਹੋਣਗੀਆਂ, ਕੀ ਮਾਹੌਲ ਬਣੇਗਾ। ਜੋ ਅੱਜ ਦੇ ਅੰਦੇਸ਼ੇ ਮੈਂ ਤੁਹਾਨੂੰ ਦੱਸ ਰਿਹਾ ਕਿ ਅਗਲੀਆਂ ਚੋਣਾਂ ਤੱਕ ਮਾਹੌਲ ਬਹੁਤ ਗਲਤ ਹੋ ਜਾਏਗਾ ਪੰਜਾਬ ਦਾ।
ਦੇਖੋ ਜੀ, ਗੱਲ ਇਹ ਹੈ ਵੀ ਸਰਕਾਰ ਕੋਈ ਵੀ ਨਹੀਂ ਮਾੜੀ ਹੁੰਦੀ, ਬੰਦੇ ਕੋਈ ਵੀ ਨਹੀਂ ਮਾੜਾ ਹੁੰਦਾ, ਇਹਨਾਂ ਦੇ ਸਲਾਹਕਾਰ ਮਾੜੇ ਹੁੰਦੇ ਆ।
ਜੀ
ਜਿਹੜੀ ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਜਿੰਨੀਆਂ ਵੀ ਅਸੀਂ ਸਰਕਾਰਾਂ ਬਣਾਈਆਂ ਨੇ, ਜਿਹੜੇ ਮੰਤਰੀ ਜਾਂ ਮੁੱਖ ਮੰਤਰੀ ਜਾਂ ਚੀਫ ਮਿਨਿਸਟਰ ਜਾਂ ਕੈਬਨਿਟ ਜਿੰਨੇ ਵੀ ਬਣਾਏ, ਕੋਈ ਮਾੜੇ ਨਹੀਂ ਬਣਾਏ, ਸਾਰੇ ਵਧੀਆ ਸੀ। ਗੱਲ ਕਰ ਬਦਕਿਸਮਤੀ ਸਾਡੀ ਇਹ ਵੀ ਉਹਨਾਂ ਨੂੰ ਸਲਾਹਕਾਰ ਚੰਗੇ ਨਹੀਂ ਮਿਲੇ।
ਜੀ।
ਜਿਹੜੀ ਮਤਲਬ ਸਲਾਹਕਾਰਾਂ ਦੀ ਲੌਬੀ ਹੈ ਉਹ ਬਹੁਤ ਸਟਰੋਂਗ ਹੈ, ਤੇ ਜਿਹੜੀ ਗੱਡੀ ਚੱਲਦੀ ਹੁੰਦੀ ਹੈ ਟਰੈਕ ਤੇ, ਉਹਨੂੰ ਮਤਲਬ ਉਹ ਸਹੀ ਟਰੈਕ ਤੇ ਨਹੀਂ ਤੋਰਨ ਦਿੰਦੇ। ਇਹੀ ਹਾਲ ਹੋਣਾ, ਇਹੀ ਹਾਲ ਪਹਿਲਾਂ ਹੋਇਆ ਸੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਵੀ ਇਹੀ ਹੋਵੇ। ਇਹ ਮਤਲਬ ਰਾਜਨੀਤਿਕ ਪਾਰਟੀ ਕੋਈ ਵੀ ਨਹੀਂ ਮਾੜੀ ਹੁੰਦੀ। ਗੱਲ ਕਰੋ ਤੇ ਸਲਾਹਕਾਰ ਨੇ ਜਿਹੜੇ ਉਹ ਮਾੜੇ ਹੁੰਦੇ ਨੇ, ਚਾਹੇ ਉਹ ਕੋਈ ਵੀ ਬੰਦਾ ਹੋਵੇ, ਚਾਹੇ ਉਹ ਸਲਾਹਕਾਰਾਂ ਦੇ ਸਿਰ ਤੇ ਹੀ ਬੰਦਾ ਅਰਸ਼ ਤੇ ਜਾਂਦਾ ਹੈ, ਸਲਾਹਕਾਰਾਂ ਦੇ ਨਾਲ ਹੀ ਉਹ ਫਰਸ਼ ਤੇ ਆ ਜਾਂਦਾ। ਇਸ ਕਰਕੇ ਮਤਲਬ ਸਲਾਹਕਾਰਾਂ ਦੀ ਜਿਹੜੀ ਟੋਲੀ ਹੈ ਨਾ, ਉਹਦੇ ਵੱਲ ਪੈਣੀ ਨਜ਼ਰ ਰੱਖਣ ਦੀ ਲੋੜ ਹੁੰਦੀ ਹੈ। ਉਹ ਆਂਡੇ ਕਿਤੇ ਦਿੰਦੇ ਹੁੰਦੇ ਨੇ, ਕੁੜਕੁੜ ਕਿਤੇ ਕਰਦੇ ਹੁੰਦੇ ਆ।
ਡਾਕਟਰ, ਤੁਹਾਨੂੰ ਲੱਗਦਾ ਨਹੀਂ, ਦੇਖੋ ਅਜੇ ਤੱਕ ਮਾਨ ਸਾਹਿਬ ਦਾ ਕੋਈ ਪਰਸਨਲ ਨਿੱਜੀ ਰੰਧਾਵਾ ਜੀ ਬਾਰੇ ਬਿਆਨ ਜਾਂ ਬਾਜਵਾ ਜੀ ਬਾਰੇ ਆਇਆ ਨਹੀਂ ਹੈ, ਪਰ ਐ ਨਾ ਹੋਵੇ ਕਿ ਸ਼ਾਮ ਨੂੰ ਜੇਕਰ ਭਗਵੰਤ ਮਾਨ ਜੀ ਰੰਧਾਵਾ ਸਾਹਿਬ ਦੀ ਗੱਲ ਸੱਚੀ ਹੁੰਦੀ ਹੈ, ਉਹਨਾਂ ਨੇ ਕਿਧਰੇ ਉਹ ਬਿਆਨ ਸੁਣ ਲਿਆ ਤਾਂ ਫਿਰ ਉਹ ਵੀ ਠੋਕਵਾ ਜਵਾਬ ਦੇਣਗੇ। ਗੱਲ ਵੱਧੀ ਵੱਧੀ ਲੱਗ ਰਹੀ ਹੈ, ਕਿਤੇ ਘੱਟ ਨਹੀਂ ਰਹੀ।
ਹਾਂਜੀ, ਆਪਾਂ ਤੁਹਾਨੂੰ ਇਹ ਤਾਂ ਗੱਲ ਹੈਗੀ ਆ, ਤਾਂ ਸਾਰੇ ਮੰਨਦੇ ਨੇ ਵੀ ਮਾਨ ਸਾਹਿਬ ਦਾ ਹਾਜ਼ਰ ਜਵਾਬੀ 'ਚ ਕੋਈ ਜਵਾਬ ਤੋੜ ਨਹੀਂ ਹੈਗਾ, ਬਦਲ ਨਹੀਂ ਹੈਗਾ।
ਕਾਲੀਆ ਸਾਹਿਬ ਨੇ ਵੀ ਕਿਹਾ ਸੀਗਾ, ਕਾਲੀਆ ਸਾਹਿਬ ਨੇ ਕਿਹਾ ਸੀ, ਕਹਿੰਦੇ ਜੀ ਗੱਲਾਂ ਮਤਲਬ ਸਵਾਲ ਜਵਾਬ ਤਾਂ ਮਾਨ ਸਾਹਿਬ ਦੇ ਸਾਨੂੰ ਬਰਾਬਰ ਕਰਨੇ ਆਉਂਦੇ ਨਹੀਂ, ਮਤਲਬ ਸਿੱਧੀ ਹਾਰ ਮੰਨ ਲਈ ਸੀ। ਇਹਨਾਂ ਨੂੰ ਜਦੋਂ ਜਵਾਬ ਦੇਤਾ ਤਾਂ ਇਹ ਵੀ ਚੁੱਪ ਕਰਕੇ ਬੈਠ ਜਾਣਗੇ, ਕੋਈ ਗੱਲ ਨਹੀਂ। ਮਤਲਬ ਸੱਭਿਅਕ ਭਾਸ਼ਾ ਵਰਤਣੀ ਚਾਹੀਦੀ ਹੈ।
ਤੁਹਾਨੂੰ ਲੱਗ ਨਹੀਂ ਰਿਹਾ ਰੰਧਾਵਾ ਸਾਹਿਬ ਦੇ ਬੇਟੇ ਤੇ ਕਾਰਵਾਈ ਹੋਣਾ, ਰੰਧਾਵਾ ਸਾਹਿਬ ਤੇ ਖੁਦ ਕਾਰਵਾਈ ਹੋਣਾ ਭਗਵੰਤ ਮਾਨ ਸਰਕਾਰ ਦੇ ਵੱਲੋਂ ਨਹੀਂ ਕੀਤੀ ਗਈ, ਚਾਹੇ ਵਿਜੀਲੈਂਸ ਤੋਂ ਕੀਤੀ ਗਈ, ਇਹ ਸਾਰਾ ਕੁਝ ਉਹਦਾ ਦ੍ਰਿਸ਼ਟੀਕੋਣ ਹੈ, ਉਹਦੇ ਪਿੱਛੇ ਬੋਲਿਆ ਜਾ ਰਿਹਾ ਸਾਰਾ ਕੁਝ ਇਹ।
ਦੇਖੋ ਜੀ, ਜਿਹੜੇ ਕੋਈ ਪਰਸਨਲ ਮਸਲੇ ਹੁੰਦੇ ਨੇ, ਪਰਸਨਲ ਕੇਸ ਹੋ ਜਾਂਦੇ ਨੇ ਜਾਂ ਪਰਸਨਲ ਲੜਾਈਆਂ ਝਗੜੇ ਹੁੰਦੇ, ਉਹ ਤਾਂ ਫਿਰ ਹੁਣ ਆਪਾਂ ਕਰਨ ਵਾਲੇ ਨੂੰ, ਲੜਾਈ ਝਗੜਾ ਕਰਨ ਵਾਲੀਆਂ ਦੋਨਾਂ ਧਿਰਾਂ ਨੂੰ ਪਤਾ ਹੁੰਦਾ ਵੀ ਇਹਦਾ ਕੀ ਨੁਕਸਾਨ ਹੈ, ਉਹਦੇ 'ਚ ਕੋਈ ਕਿਸੇ ਦਾ ਕੋਈ ਹੱਥ ਨਹੀਂ ਹੁੰਦਾ। ਗੱਲ ਕਰ ਵੀ ਜਿਹੜੇ ਸਰਕਾਰ ਦੇ ਮਸਲੇ ਨੇ ਤੇ ਲੋਕਾਂ ਦੇ ਮਸਲੇ ਨੇ ਹਨਾ, ਇਸ ਚੀਜ਼ ਨੂੰ ਵਿਰੋਧੀ ਧਿਰ ਦਾ ਫਰਜ਼ ਬਣਦਾ ਹੁੰਦਾ ਉਜਾਗਰ ਕਰਨਾ, ਜਿਹੜੀਆਂ ਊਣਤਾਈਆਂ ਨੇ ਉਹ ਸਰਕਾਰ ਦੇ ਧਿਆਨ 'ਚ ਲਿਆਉਣੀਆਂ ਤੇ ਲੋਕਾਂ ਦੇ ਧਿਆਨ ਦੇ ਵਿੱਚ ਇਸ ਤਰ੍ਹਾਂ ਲਿਆਉਣੀਆਂ ਵੀ ਉਹਨੂੰ ਵੋਟਾਂ ਦੇ ਵਿੱਚ ਕਨਵਰਟ ਕਰ ਸਕਣ।
ਜੀ
ਜਿਹੜਾ ਵੀ ਕੋਈ ਕਿਤੇ ਇਨਸਾਨੀਅਤ ਦਾ ਮਸਲਾ ਆ ਜਾਂਦਾ, ਉੱਥੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਇਨਸਾਨੀਅਤ ਦੀ ਸੇਵਾ ਕਰਨੀ ਚਾਹੀਦੀ ਹੈ। ਜਿਵੇਂ ਹੁਣ ਮਤਲਬ ਕੋਈ ਕੁਦਰਤੀ ਆਫਤ ਹੈ, ਜਿਵੇਂ ਹੜ੍ਹ ਵਾਲੀ ਆ ਗਈ ਕਹਿ ਲਈਏ, ਜਾਂ ਕੋਈ ਭੁਚਾਲ ਵਾਲੀ ਆ ਗਈ ਕਹਿ ਲਈਏ, ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਜਾਂਦੀਆਂ ਨੇ, ਉਦੋਂ ਪਾਰਟੀਬਾਜ਼ੀ ਨੂੰ ਛੱਡ ਕੇ ਸਾਨੂੰ ਮਨੁੱਖਤਾ ਦੀ ਸੇਵਾ ਵਾਸਤੇ ਇਕਜੁੱਟ ਹੋ ਕੇ ਲੱਗ ਜਾਣਾ ਚਾਹੀਦਾ।
ਜੀ ਜੀ ਹਾਂ,
ਬਾਅਦ ਦੇ ਵਿੱਚ ਜਿਹੜੀਆਂ ਰਾਜਨੀਤਿਕ ਲੜਾਈਆਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ ਔਰ ਚੱਲਦੀਆਂ ਰਹਿਣੀਆਂ ਚਾਹੀਦੀਆਂ ਵੀ।
ਕਿਉਂਕਿ ਇਹ ਲੋਕ ਨਾ ਸਿਰਫ ਪੰਜਾਬ ਦੇ ਲੋਕਾਂ ਦਾ ਸਮੇਂ ਖਰਾਬ ਕਰ ਰਹੇ ਹੈ, ਆਪਸ ਵਿੱਚ ਬਹਿਸ ਕੇ ਲੋਕਾਂ ਦੇ ਮੁੱਦੇ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ।
ਗੱਲ ਤਾਂ ਉਹੀ ਹੈ ਨਾ ਜੀ, ਜਦੋਂ ਸਲਾਹਕਾਰ ਤੇ ਜਿਹੜੀਆਂ ਅੱਜ ਕੱਲ੍ਹ ਦੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਸਲਾਹਕਾਰਾਂ ਦੇ ਸਿਰ ਤੇ ਚੱਲਦੀਆਂ ਹੁੰਦੀਆਂ ਨੇ, ਚੱਲ ਰਹੀਆਂ ਨੇ। ਸਲਾਹਕਾਰ ਸਲਾਹ ਕਿਸੇ ਨੂੰ ਦਿੰਦਾ ਹੁੰਦਾ, ਵਿਕਿਆ ਉਹ ਕਿਸੇ ਪਾਸੇ ਹੁੰਦਾ। ਮਤਲਬ ਇਸ ਕਰਕੇ ਸਾਡੇ ਰੋਲ ਘਚੋਲਾ ਜਿਹਾ ਪਿਆ ਹੋਇਆ। ਜੇ ਪਾਰਟੀਆਂ ਸਹੀ ਆਪਦੇ ਦਿਮਾਗ ਦੇ ਨਾਲ ਸਲਾਹਕਾਰਾਂ ਦੀ ਜਾਨ ਛੱਡ ਕੇ ਲੋਕਾਂ ਨਾਲ ਰਾਬਤਾ ਕਾਇਮ ਕਰਕੇ ਤੁਰਨ ਤਾਂ ਮਤਲਬ ਲੋਕਾਂ ਦੇ ਮਸਲੇ ਵੀ ਹੱਲ ਹੋਣ ਤੇ ਸੱਤਾ ਸੁੱਖ ਦਾ ਆਨੰਦ ਵੀ ਕਾਫੀ ਵੱਧ ਚਿਰ ਮਾਣ ਸਕਦੇ ਆ।
ਚਲੋ ਡਾਕਟਰ ਸਾਹਿਬ, ਕੀ ਤੁਹਾਨੂੰ ਲੱਗਦਾ ਵੀ ਭਗਵੰਤ ਮਾਨ ਜੀ ਕੀ ਦੁਬਾਰਾ ਇਹਨਾਂ ਨੂੰ ਕੋਈ ਠੋਕਵਾ ਜਵਾਬ ਦੇਣਗੇ, ਚਾਹੇ ਰੰਧਾਵਾ ਨੇ ਚਾਹੇ ਬਾਜਵਾ?
ਦੇਖੋ ਜੀ, ਜਵਾਬ ਤਾਂ ਚਲੋ ਦੇਣਾ, 2 ਦਿਨ ਇੱਕ ਦਿਨ ਲੱਗ ਵੀ ਜਾਵੇ। ਜਿਹੜੇ ਲੋਕ ਅੱਜ ਤਰਾਸਦੀ ਚ ਨੇ ਉਹਨਾਂ ਵਾਸਤੇ ਰਾਹਤ ਸਮੱਗਰੀ, ਉਹਨਾਂ ਦੇ ਪਸ਼ੂਆਂ ਵਾਸਤੇ ਘਾਹ ਪੱਠਾ, ਇਹ ਸਭ ਤੋਂ ਅਹਿਮ ਜ਼ਰੂਰੀ ਹੈ। ਗੱਲਾਂ ਬਾਤਾਂ ਦੇ ਜਵਾਬ ਤਾਂ ਗੱਲਾਂ ਬਾਤਾਂ ਰਾਹੀਂ ਬਾਅਦ ਚ ਵੀ ਦਿੱਤੇ ਜਾਣਗੇ, ਕੋਈ ਗੱਲ ਨਹੀਂ। ਕਿਸੇ ਦਾ ਮਤਲਬ ਕਿਸੇ ਪਾਸੇ ਸੇਵਾ ਕਰਨ ਦਾ ਜੇ ਮਨ ਹੈ, ਕੋਈ ਸੇਵਾ ਕਰਨ ਤੇ ਲੱਗਿਆ ਹੋਇਆ ਜਾਂ ਉਹਦਾ ਕੋਈ ਹੱਲ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਮਤਲਬ ਐਵੇਂ ਬਿਆਨਬਾਜ਼ੀ ਕਰਕੇ ਡਿਸਟਰਬ ਨਹੀਂ ਕਰਨਾ ਚਾਹੀਦਾ, ਕਿਉਂਕਿ ਮਨੁੱਖਤਾ ਦੇ ਉੱਤੇ ਜਿਹੜਾ ਪਾਣੀ, ਹੜ੍ਹ ਪਾਣੀ ਵਾਲਾ ਮਸਲਾ ਹੈ, ਦਰਿਆਵਾਂ ਦਾ ਪਾਣੀ ਹੈ, ਇਹ ਕਾਫੀ ਮੁਸੀਬਤ ਲੈ ਕੇ ਆਇਆ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਸਾਡਾ ਲਾਈਵ ਪ੍ਰੋਗਰਾਮ ਜੁੜੇ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੇਨ ਮੁੱਦਾ ਸੀਗਾ ਵੀ ਸੁਖਜਿੰਦਰ ਰੰਧਾਵਾ ਨੇ ਖੁੱਲੀ ਚੁਣੌਤੀ ਦਿੱਤੀ ਹੈ ਸੀਐਮ ਭਗਵੰਤ ਮਾਨ ਨੂੰ। ਉਹਨਾਂ ਨੇ ਕਿਹਾ ਕਿ ਦਮ ਹੈ ਤਾਂ ਸਾਡੇ ਉੱਪਰ ਪਾਓ ਪਰਚਾ, ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਜੇਲ੍ਹਾਂ 'ਚ ਜਾਂਦੇ ਨਹੀਂ ਡਰਦੇ। ਤੇ ਉਧਰੋਂ ਤੁਹਾਨੂੰ ਦੱਸ ਦਈਏ ਕਿ ਨਾਲ ਉਹਨਾਂ ਦੇ ਬੈਠੇ ਸੀ ਬਾਜਵਾ ਸਾਹਿਬ ਤੇ ਨਾਲ ਰਾਜਾ ਵੜਿੰਗ। ਜਦੋਂ ਇਹ ਬਿਆਨਬਾਜ਼ੀ ਹੋ ਰਹੀ ਸੀ ਤਾਂ ਬਾਜਵਾ ਸਾਹਿਬ ਤੇ ਰਾਜਾ ਵੜਿੰਗ ਦੇਖ ਰਹੇ ਸੀ ਵੀ ਜਾਂਦੇ ਆਂਦੇ ਰੰਧਾਵਾ ਸਾਹਿਬ ਕੀ ਬੋਲ ਗਏ। ਜਿੱਥੋਂ ਬਾਜਵਾ ਸਾਹਿਬ ਦਾ ਇੱਕ ਬਿਆਨ ਆਉਂਦਾ ਹੈ, ਬਾਜਵਾ ਸਾਹਿਬ ਦਾ ਇਹ ਕਹਿਣਾ ਹੈ ਵੀ ਇਹਦੇ ਪਿੱਛੇ ਨਾ ਤਾਂ ਸਿੰਘ ਲੱਗਦਾ ਹੈ ਤੇ ਨਾ ਇਹ ਸਰਦਾਰ ਹੈ। ਸਾਡਾ ਪਹਿਲਾ 75 ਸਾਲ 'ਚ ਇਹ ਮੁੱਖ ਮੰਤਰੀ ਬਣਿਆ ਹੈ ਜਿਹਦੇ ਯਾਨੀ ਕਿ ਪੱਗ ਬੰਨੀ ਹੈ ਤੇ ਉਹਦੇ ਕੇਸ ਨਹੀਂ ਹਨ। ਪਰ ਉਹ ਇਹ ਭੁੱਲ ਗਏ ਕਿ ਰਾਜਾ ਵੜਿੰਗ ਤੁਹਾਡੀ ਪਾਰਟੀ ਦੇ ਹੈੱਡ ਨੇ, ਰਾਜਾ ਵੜਿੰਗ ਦੇ ਸੇਮ ਹੈ, ਉਹ ਵੀ ਉਹਨਾਂ ਦੇ ਵੀ ਵਾਲ ਨਹੀਂ ਹੈਗੇ ਪਰ ਉਹ ਪੱਗ ਬੰਨ੍ਹਦੇ ਨੇ। ਤਾਂ ਅਜਿਹੀਆਂ ਗੱਲਾਂ ਨਹੀਂ ਹੋਣੀ ਚਾਹੀਦੀਆਂ, ਕਿਸੇ ਦੇ ਯਾਨੀ ਕਿ ਧਾਰਮਿਕ ਹਿੱਤਾਂ ਦੇ ਸੱਟ ਨਹੀਂ ਮਾਰਨੀ ਚਾਹੀਦੀ। ਹੋ ਸਕਦਾ ਹੈ ਕਿ ਭਗਵੰਤ ਮਾਨ ਸਾਹਿਬ ਦਾ ਜਲਦੀ ਕੋਈ ਇਸ ਤੇ ਰਿਐਕਸ਼ਨ ਆਏ ਤੇ ਰਿਐਕਸ਼ਨ ਜਿਹੜਾ ਕਿ ਉਹ ਤਗੜਾ ਹੀ ਆਏਗਾ, ਕਿਉਂਕਿ ਭਗਵੰਤ ਮਾਨ ਸਾਹਿਬ ਅੱਜ ਕੱਲ੍ਹ ਪੂਰੀ ਫਾਰਮ 'ਚ ਨੇ। ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਸਮਾਂ ਲੋਕਾਂ ਨੇ ਚੁਣ ਕੇ ਲਿਆਂਦੇ ਆ ਆਪਣੇ ਮੁੱਖ ਮੰਤਰੀ ਨੂੰ ਜਾਂ ਐਮਐਲਏ ਐਮਪੀਆਂ ਨੂੰ, ਉਹ ਸਮਾਂ ਇਹ ਅਜਿਹੀਆਂ ਗੱਲਾਂ ਤੇ ਵੇਸਟ ਹੋਵੇ ਆਪਸੀ ਲੜਾਈਆਂ ਵਿੱਚ। ਜਿਹੜੇ ਲੋਕਾਂ ਦੇ ਮੁੱਦੇ ਨੇ, ਜਿੱਥੇ ਪਾਣੀ ਇਕੱਠਾ ਹੋਇਆ ਪਿਆ, ਜਿੱਥੇ ਲੋਕਾਂ ਦੀਆਂ ਕਣਕਾਂ ਰੁੜ ਗਈਆਂ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਉਹ ਤਾਂ ਵਿਰੋਧੀ ਧਿਰ ਦੇ ਸਵਾਲ ਚੱਕਦੇ ਨਹੀਂ ਸਰਕਾਰਾਂ ਨੂੰ, ਪਰ ਅਜਿਹੇ ਮੁੱਦੇ ਲੈ ਕੇ ਰੋਜ਼ ਖੜੇ ਹੋ ਜਾਂਦੇ ਨੇ। ਫਿਰ ਜੇਕਰ ਉਲਟਾ ਕੋਈ ਜਵਾਬ ਆਉਂਦਾ ਤਾਂ ਫਿਰ ਇਹਨਾਂ ਦਾ ਉਹ ਬਰਦਾਸ਼ਤ ਨਹੀਂ ਹੁੰਦਾ। ਸੋ ਦੋਸਤੋ, ਤੁਸੀਂ ਇਸ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ ਕਿ ਜੋ ਬੋਲਿਆ ਬਾਜਵਾ ਸਾਹਿਬ ਨੇ ਤੇ ਸੁਖਜਿੰਦਰ ਰੰਧਾਵਾ ਨੇ, ਕੀ ਉਹ ਸਹੀ ਸੀ? ਉਹਨਾਂ ਦੀ ਜਿਹੜੀ ਭਾਸ਼ਾ ਸੀਗੀ ਉਹ ਸਹੀ ਸੀ? ਤੁਹਾਨੂੰ ਲੱਗਦਾ ਵੀ ਜੇ ਹੁਣ ਦਾ ਪੰਜਾਬ, ਕਿਉਂਕਿ ਸਾਲ ਦਾ ਸਮਾਂ ਰਹਿ ਗਿਆ, ਨਹੀਂ ਤਾਂ ਫਿਰ ਪੰਜਾਬ ਦੇ ਲੋਕਾਂ ਨੂੰ ਇਹ ਚੁਣਨਾ ਤੈਅ ਹੋ ਜਾਏਗਾ ਵੀ ਅਸੀਂ ਵੋਟ ਕਿਹਨੂੰ ਪਾਈਏ, ਕਿਉਂਕਿ ਅਸੀਂ ਵੋਟ ਪਾਉਂਦੇ ਹਾਂ, ਸਰਕਾਰਾਂ ਬਣਾਉਂਦੇ ਹਾਂ ਲੋਕ ਆਪਣੇ ਹਿੱਤਾਂ ਲਈ, ਪਰ ਇਹ ਤਾਂ ਆਪਸ 'ਚ ਹੀ ਲੜੀ ਜਾਂਦੇ ਨੇ ਸਾਰੇ ਰਾਜਨੀਤਿਕ ਦਲ, ਇਹਨਾਂ ਕੋਲ ਤਾਂ ਟਾਈਮ ਹੀ ਨਹੀਂ ਹੈ। ਸੋ ਦੋਸਤੋ, ਇਹਨਾਂ ਨੂੰ ਅਕਲ ਸਿਖਾਣੀ ਹੈ ਤੁਸੀਂ ਕਮੈਂਟਾਂ ਦੇ ਰਾਹੀਂ, ਇਹਨਾਂ ਦੇ ਅੱਖ ਤੇ ਕੰਨ ਖੋਲ੍ਹਣੇ ਤੁਸੀਂ, ਅਸੀਂ ਨਹੀਂ ਕਰ ਸਕਦੇ ਇਕੱਲੇ, ਤੁਸੀਂ ਸਾਡਾ ਸਾਥ ਦੇਣਾ ਹੈ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਉੱਤਾ ਤੁਸੀਂ ਦੇਖੋ aone punjabi tv ਤੇ ਮੈਨੂੰ ਦਿਓ ਦੋਸਤੋ ਫਿਲਹਾਲ ਦੇ ਲਈ ਇਜਾਜ਼ਤ। ਸਤਿ।